ਤੱਕਲੇ਼ ਦਾ ਦਾਗ। ਕਾਮਰੇਡ ਦੇ ਉੱਜੜੇ ਪਏ ਖੋਖੇ ਵਿੱਚੋਂ ਉੱਠ ਜਦ ਉਹ ਅੱਖਾਂ 'ਚ ਨੀਂਦਰ ਦਾ ਬੋਝ ਲਈ ਸ਼ੈੱਡ ਥੱਲੇ ਆਇਆ, ਉਹਦਾ ਅੰਗ ਅੰਗ ਟੁੱਟ ਰਿਹਾ ਸੀ। ਉਬਾਸੀ ਲੈਂਦਿਆਂ ਸੋਲਾਂ ਨੰਬਰ ਪਲੇਟਫਾਰਮ 'ਤੇ ਨਿਗਾਹ ਮਾਰੀ। ਕਰਤਾਰ ਵਾਲਿਆਂ ਦਾ ਆਖਰੀ ਟਾਈਮ ਲੰਘ ਚੁੱਕਿਆ ਸੀ। ਲਿਬੜੇ ਵਾਲਿਆਂ ਦਾ ਦੀ ਛੱਤੀ ਪਚਾਨਵੇਂ ਆਖਰੀ ਗੇੜਾ ਲਾਈ ਖੜ੍ਹੀ ਸੀ। ਕਈ ਦਿਨਾਂ ਤੋਂ ਮੈਲੀ ਪੱਗ ਉਸ ਸਿਰ ਉੱਤੇ ਘੁੱਟ ਲਈ। ਉਦਾਸ ਤੇ ਢਿਲਕਵੀਂ ਤੋਰੇ ਟਿਕਟ ਘਰ ਵੱਲ ਆਉਂਦਿਆਂ ਜਰਦੇ ਦੀ ਨਵੀਂ ਚੁਟਕੀ ਲੈਂਦਿਆਂ ਅੱਸੀ ਅਠਾਈ ਵਾਲੇ ਨਾਜਰ ਬਾਰੇ ਸੋਚਿਆ, ਜਿਹੜਾ ਅੱਡਾ ਇੰਚਾਰਜ ਦੀ ਰਿਹਾੜ ਕਰਕੇ ਦੂਰ ਚਲੇ ਗਿਆ ਅੱਜ। ਪਤਲੀ ਥੁੱਕ ਦੰਦਾਂ ਦੀ ਵਿਰਲ ਵਿੱਚੋਂ ਪਿਚਕਾਰੀ ਵਾਂਗੂ ਬਾਹਰ ਮਾਰੀ, ਨਿਗਾਹ ਮਾਰੀ ਦੂਰ। ਸ਼ਰਮਾ ਦੀ ਸਟਾਲ 'ਤੇ ਸੁੰਨਾ ਸੁੰਨਾ ਪਿਆ ਸੀ ਤੇ ਡਰਾਈਵਰ ਰੌਲਾ ਕਿਤੇ ਕਿਤੇ ਪਾ ਰਹੇ ਸੀ, ਕਿਤੇ ਕਿੱਤੇ ਨੂੰ ਭੰਡਿਆ ਜਾਂਦਾ। ਅੰਡੇ, ਪਰੌਂਠੇ, ਸੜਦੇ ਥਿੰਦੇ ਦੀ ਰਾ ਦੀ ਚਾਹ ਰਲੀ ਮਹਿਕ ਵਿੱਚੋਂ ਅਰਥੋਂ ਸੱਖਣੀਆਂ ਬਹਿਸਾਂ ਹੁੰਦੀਆਂ। ਟੀਨ ਦੀ ਬਣੀ ਕੰਧ ਉੱਪਰ ਲੱਗੇ ਸ਼ੀਸ਼ੇ ਸਾਹਮਣੇ ਪੋਚ-ਪੋਚ ਪੱਗਾਂ ਵੱਝਦੀਆਂ। ਕੰਡਕਟਰਾਂ ਦਾ ਵਾਧਾ ਘਾਟਾ ਥਿੰਦੀ ਵਹੀ ਤੇ ਬੇਤਰਤੀਬੇ ਅੱਖਰਾਂ ਨਾਲ ਝੀਟਿਆ ਜਾਂਦਾ ਹੈ। ਉਸ ਚਾਹ ਦੀ ਪਿਆਲੀ ਸੁੜਾਕ ਲੈਣੀ ਚਾਹੀ, ਪਰ ਰਤਨੇ ਹਾਕਰ ਦੀ ਹੇਕ ਆ ਗਈ। ਚੱਲ ਬਈ ਚੱਲ, ਦੇਵੀਗੜ੍ਹ ਰੋਡ, ਘੜਾਮਾ ਨੈਣਾ ਕੌਤ ਬਈ ਓਏ। ਜਦ ਉਹਨੇ ਆਵਾਜ਼ ਮਾਰੀ ਤਾਂ ਨੀਂਦਰ ਨਾਲ ਮੱਲ ਦਾ ਸਿਰ ਘੁੰਮਿਆ। ਸੜਕੋਂ ਪਾਰ ਊਰਜਾ ਹੋਟਲ ਵਾਲਿਆਂ ਦੇ ਗੂੰਜਦੇ ਗੀਤ ਤੇ ਜਦੇ ਉਹਦੀ ਨਿਗਾਹ ਕੁੱਲੀਆਂ ਤੇ ਪਈ, ਥੁੱਕ ਕੇ ਕਹਿੰਦਾ, ਮੱਲਾਂ ਗੱਲੀ ਚੜਾ, ਊਈਂ ਮੰਗ ਲਓ ਕਿਸੇ ਤੇ, ਪਿੱਛੇ ਭਰੇ ਭੱਜੀ ਜਾਂਦੇ ਹੋ। ਕਲੀਆਂ ਵਾਲੇ ਕੁੜਤੇ ਦੀਆਂ ਛੁੰਗੀਆਂ ਬਾਹਾਂ ਹੋਰ ਛੁੰਗ ਲਈਆਂ। ਜਦ ਹੌਲੀ ਦੇ ਕੇ ਲੰਘੀ ਜਾ ਰਿਹਾ ਸੀ ਤਾਂ ਖੋਖਿਆਂ ਦੀ ਓਟ ਵਿੱਚੋਂ ਪੈਂਟ ਦੀ ਜਿੱਪ ਬੰਦ ਕਰਦੇ ਜਾਗਰ ਫੌਜੀ ਨੇ ਉਹਨੂੰ ਹਾਕ ਮਾਰੀ, ਕਿਵੇਂ ਆ ਮੱਲਾ, ਝੂਟੇ ਜੇ ਖਾਈ ਜਾਂਦਾ? ਨਾ, ਬਸ ਊਈਓ ਦੋ ਵੀਹ ਦੇ ਟਾਈਮ ਮਗਰੋਂ ਅੱਖ ਜਿਹੀ ਲੱਗ ਗਈ ਸੀ ਸਾਲੀ। ਕੀ ਗੱਲ, ਸੁੱਕਾ ਹੀ ਫਿਰਦਾ? ਕਿੱਥੇ ਅੱਕ ਦੇ ਟੂਸੇ ਵਰਗਾ, ਰਾਜਸਥਾਨ ਦੀ ਧੀ ਹੁਣੇ ਛਕ ਕੇ ਆਇਆ, ਬੁੱਲਾਂ ਲੁੱਟਦਾ। ਬੋਲੇ ਮੱਲਾ, ਅਸੀਂ ਤਾਂ ਭਾਠੇ ਹੀ ਝੋਕਦੇ ਆਂ ਯਾਰ। ਬੜਾ ਹੀ ਉਦਾਸ ਹਾਸਾ ਹੱਸਦਾ, ਮੈਲਾ ਕੁੜਤੇ ਪਜਾਮੇ, ਥਿੰਦੀ ਮੈਲੀ ਪੱਗ, ਚੂੜੀਆਂ ਥੱਲੇ ਬਾਲ। ਪਤਾ ਨਹੀਂ ਕਿਹੜੀ ਗੱਲੋਂ ਉਹ ਇਹਦੇ ਨਾਲ ਖੁਸ਼ ਸੀ। ਤੇ ਅਖੀਰ ਫੌਜੀ ਤੋਂ ਵਿਛ ਵਿਛੜ ਕੇ ਉਹ ਰੈਣ ਬਸੇਰੇ ਵੱਲ ਨੂੰ ਤੁਰ ਪਿਆ ਤੇ ਜਿਹਦੀ ਮਿਆਨੀ 'ਚ ਬਿਸਤਰਾ ਬੰਨ੍ਹ ਕੇ ਰੱਖਿਆ ਸੀ ਤੇ ਹੋਰ ਛਿੰਨ ਭਿੰਗਰਾ ਖਾਸਾ ਕੁਛ ਸੀ। ਪੈਟਰੋਲ ਪੰਪ ਦੀ ਨੁੱਕਰੇ ਚੜ੍ਹੇ ਤੇ ਗਿੰਦਰ ਰੋਡਵੇਜ਼ੀਏ ਨੂੰ ਹਾਕ ਮਾਰ ਲਈ, ਕਿੱਧਰ ਮੱਲਾ? ਬਾ ਊਈਂ ਯਾਰ, ਦੇਸੀ ਦੀ ਛਿੱਟ ਨੇ ਮੱਧੇ ਜੇ ਪਏ ਆ। ਉਹ ਪਤੰਦਰਾ ਦੁਪਹਿਰੇ ਹੀ ਕਾਹਨੂੰ ਵੀਹ ਵੀਹ ਤਰਾਸੀ ਵਾਲਾ ਸਰਜੀਤ ਲਈ ਫਿਰਦਾ ਈ ਧੁੱਪ ਕਾਖ ਕਰਮਾਂ ਵਾਲਾ।
ਇੱਥੇ ਤਾਂ ਭੈਣ ਵਾਲਿਆਂ ਦੀ ਕੰਨਾਂ ਤੇ ਫੰਬਾ ਰੱਖਣ ਨੂੰ ਨਹੀਂ ਲੱਭਦੀ। ਹੌਲੀ ਦੇ ਕੇ ਉਹਨੇ ਜੋਗਿੰਦਰ ਲੱਗਿਆ। ਮੱਲ ਉਖੜ ਕੇ ਆਪਣੇ ਕਰਮਾਂ ਬਾਰੇ ਫੇਰ ਸੋਚਣ ਲੱਗਿਆ। ਰੈਣ ਬਸੈਰੇ ਦੇ ਕੋਲ ਦੀ ਲੰਘਦੀ ਨਾਲ ਦੇ ਹੋਟਲ ਤੋਂ ਮਾਸ ਦੇ ਨਸ਼ਿਆਈ ਮਹਿਕ ਉਹਦੇ ਨੱਕ ਨੂੰ ਚਿੰਬੜੀ। ਉਹਦੇ ਰਾਤ ਯਾਦ ਆ ਗਈ ਜਦ ਮੁੱਲ ਦੀ ਤੀਵੀਂ ਰਾਤ ਲੰਘ ਕੱਟ ਕੇ ਗਈ, ਨਾਲ ਉਹਨੇ ਖੀਸਾ ਫੜ ਲਿਆ। ਸੌਰੀ ਸਾਲਾ ਇਹ ਕੁਛ ਲੈ ਗਈ ਰਾਤ। ਉਹਨੂੰ ਲਾ ਚੱਲ ਕੇ ਸਹੁਰੀ ਨੂੰ, ਟਾਈਮ ਤਾਂ ਦੇਖ ਲਾ, ਉੱਪਰੋਂ ਪੱਚੀ ਪੰਜ ਪੱਚੀ ਹੋਣ ਡਏ ਐ। ਪਿੱਛੋਂ ਹਾਕ ਇੱਕ ਨੇ ਕੰਡਕਟਰ ਨੇ ਮਾਰੀ। ਥਿੜਕੇ ਪੈਰੀਂ ਪੱਤਰ ਕੇ ਉਹਨੇ ਗੱਡੀ ਰਤਨੇ ਹਾਕਰ ਕੋਲ ਲਿਆਂਦੀ। ਦੰਦਾਂ ਦੀ ਵਿਰਲ ਚੋਂ ਪਤਲੀ ਥੁੱਕ ਦੀ ਪਿਚਕਾਰੀ ਮਾਰਦਿਆਂ ਉਹਨੇ ਨਾਲ ਇੱਕ ਜਰਦੇ ਦਾ ਥੋੜ੍ਹਾ ਜਿਹਾ ਇੱਕ ਛਿਲਕਾ ਮੂੰਹ 'ਚ ਆ ਗਿਆ। ਦੰਦ ਮੂੰਹ ਕਸੈਲਾ ਹੋ ਕੇ ਹਾਕਰ ਨੂੰ ਕਹਿੰਦਾ ਰਤਨੇ ਨੂੰ, ਭਰਦੀ ਹੋਣਾ ਉਹੀ ਨਾ ਗੱਲ ਹੋਵੇ, ਦਵਾਨੀ ਨਹੀਂ ਮਿਲਣੀ, ਨਹੀਂ ਮਸਾਂ ਕਿਤੇ ਗੇੜੇ ਕੱਢਦਾ ਫਿਰੇ। ਤੇ ਇੰਨੀ ਗੱਲ ਕਹਿੰਦੇ ਆ ਸ਼ੋਲੀ ਜੀ ਨਾਲ ਆਪਣੀ ਸੀਟ ਤੇ ਬਹਿੰਦਿਆਂ ਵਿਸਲ ਦਿੱਤੀ, ਉਹ ਮੂੰਹੋਂ ਹੀ ਵਿਸਰ ਗਿਆ। ਵਾਹਿਗੁਰੂ ਬੋਲ ਫਿਰ ਤਾਕੀ ਖੋਲ ਬਾਹਰਲੇ ਲਿਖਿਆ ਦੀ। ਤਿਲਕਦੀਆਂ ਨਜ਼ਰਾਂ ਸਵਾਰੀਆਂ ਤੇ ਮਾਰੀਆਂ, ਸਿਰ ਉੱਤੇ ਲੱਗੇ ਸ਼ੀਸ਼ੇ ਦੀ ਕਾਤਰ ਵਿੱਚ ਆਪਣੀ ਕੰਡਿਆਲੀ ਦਾੜ੍ਹੀ ਪਲੋਸਿਆ, ਨਜ਼ਰਾਈਆਂ ਅੱਖਾਂ ਮਲੀਆਂ। ਰਤਨੇ ਹਾਕਰ ਦੀ ਲੰਮੀ ਹੇਕ ਸੁਣਦੇ ਉਹਨੇ ਗਿੱਚੀ ਦੇ ਵਾਲ ਫੇਰ ਅੰਦਰ ਕੀਤੇ। ਜਰਦੇ ਦੀ ਨਵੀਂ ਫੇਰ ਚੁਟਕੀ ਲਾ ਲਈ। ਅਲੂਆਂ ਜਿਹਾ ਮੁੰਡਾ ਸੰਤਰਿਆਂ ਦਾ ਛਾਬਾ ਲੈ ਕੇ ਪਿਛਲੀ ਤਾਕੀ ਚੜ੍ਹ ਗਿਆ। ਪੰਜ ਲਾ ਤੇ ਵੀਹ ਰੁਪਈਏ ਦੇ। ਜਦ ਇੰਨੀ ਗੱਲ ਕਹੀ, ਉਤਰੋ ਥੱਲੇ ਚਰਖਿਆ ਵਿੱਚ ਵੜਦਾ ਹੈ। ਗੁੱਸੇ ਨਾਲ ਉਹਦੀ ਜੀਭ ਦੇ ਥੱਲੇ ਪਤਲੀ ਜਰਦੇ ਦੀ ਥੁੱਕ ਫੇਰ ਇਕੱਠੀ ਹੋ ਗਈ। ਫੇਰ ਉਹਨੇ ਸਾਈਂ ਬਾਬੇ ਦੀ ਜਨਾਨੜੀ ਦੀ ਤਸਵੀਰ ਨੂੰ ਮੱਥਾ ਜਿਹਾ ਟੇਕ ਕੇ, ਕਿਰਪਾ ਰੱਖੀਂ, ਤੂੰ ਵੀ ਸਿੱਧਾ ਹੀ ਝਾਕਦਾ ਅੱਜ ਮੇਰੇ ਵੱਲ। ਮੱਲ ਅੱਜ ਬਾਹਲਾ ਔਖਾ ਸੀ। ਉੱਪਰ ਉਹਨੇ ਰਖਨਿਆਂ 'ਚ ਹੱਥ ਜਿਹਾ ਮਾਰਿਆ, ਇੱਕ ਸੂਟ ਉੱਪਰ ਪਿਆ ਸੀ ਸੁਨਹਿਰੀਆਂ ਬੂਟੀਆਂ ਵਾਲਾ। ਉਹਨੂੰ ਹੱਥ ਲਾਏ ਕਹਿੰਦਾ, ਆਹ ਵੀ ਪੂਰੀ ਤਨਖਾਹ 'ਚ ਬਣਿਆ। ਉਹਨੂੰ ਇਕੱਠਾ ਜਿਹਾ ਕਰਤਾ, ਪਤਾ ਨਹੀਂ ਕਿਹਨੂੰ ਦੇਣਾ ਸੀ। ਨਜ਼ਰਾਈਆਂ ਅੱਖਾਂ ਦੇ ਵਿੱਚ ਦਾਰੂ ਦੀ ਤਿੱਖੀ ਤਲਬ ਨਾਲ ਹੋਰ ਨਸ਼ਿਆਂ ਦੀ ਤਲਬ। ਉਹਦੇ ਸ਼ੇਅਰ ਇੱਕ ਫਰਿਆਦੀ ਪੇਂਟਰ ਤੋਂ ਲਿਖਾਇਆ ਸੀ, ਪੜ੍ਹਨਾ ਤਾਂ ਨਹੀਂ ਸੀ ਆਉਂਦਾ, ਪਰ ਉਹਦੇ ਤੇ ਇਹ ਲਿਖਿਆ ਸੀ, ਵਕਤ ਪੈਣ ਤੇ ਬਣ ਜਾਂਦੇ ਨੇ ਸਾਰੇ ਯਾਰ ਹੀ ਲੱਕੜ ਦੇ ਯਾਰ। ਇੰਨੀ ਗੱਲ ਲਿਖੀ ਤਾਂ ਫਿਰ ਸਵਾਰੀਆਂ ਵੱਲ ਵੇਖਣ ਲੱਗਿਆ। ਵਿਚਕਾਰ ਇੱਕ ਸੀਟ ਤੇ ਬੈਠੀ ਕੁੜੀ ਤੇ ਜਦ ਉਹਨੇ ਨਿਗਾਹ ਮਾਰੀ, ਸੋਚਾਂ ਦੀ ਹਨੇਰੀ ਉੱਠ ਖੜ੍ਹੀ। ਗੱਡੀ 'ਚੋਂ ਉਤਰ ਕੇ ਬੈਂਚ ਤੇ ਬੈਠ ਗਿਆ ਤੇ ਪੁਰਾਣੀ ਜ਼ਿੰਦਗੀ ਯਾਦ ਆ ਗਈ। ਇਹ ਜੈਲਦਾਰ ਦੀ ਧੀ ਹੈ। ਉਹਨੂੰ ਯਾਦ ਆ ਗਿਆ ਜਦ ਚਾਰ ਰਾਤਾਂ ਹੋ ਗਈਆਂ ਤੀ ਜੈਲਦਾਰ ਦੇ ਸੀਰ ਦੇ ਤੌਰ ਤੇ ਫਰਾਟਾ ਚੱਲਦੇ ਤੇ ਪੰਜਵੀਂ ਰਾਤ ਨੂੰ ਉਹਨੂੰ ਨੀਂਦ ਆਵੇ, ਨੀਂਦ ਰੋੜਾਂ ਵਾਂਗੂ ਅੱਖਾਂ 'ਚ ਜਿਵੇਂ ਅੱਜ ਆਈ ਹੋਈ। ਉਹਨੇ ਸੀਰੀਆਂ ਨੂੰ ਜਾ ਕੇ ਕਿਹਾ, ਓਏ ਮਰ ਜਾਓ ਮਰ ਜਾਓ ਤੁਸੀਂ ਮਰ ਜਾਓਗੇ ਸਾਲਿਓ ਕੈਦੀਓ। ਗਾਲਾਂ ਕੱਢਣ ਲੱਗਿਆ ਸਿੱਧੇ, ਬਾਂਹ ਚੜ੍ਹ ਜੂ ਫਰਾਟੇ 'ਚ, ਕਿਸੇ ਨੇ ਨਹੀਂ ਜੈਲਦਾਰ ਨੇ ਪੁੱਛ ਨੂੰ ਪੁੱਛਣਾ। ਹਲੇ ਵੀ ਇੱਕ ਮੁੱਠ ਹੋ ਜਾਓ, ਜੇ ਨਹੀਂ ਸਿਰ ਚੱਕਣਾ ਤਾਂ।
ਆਪ ਦੂਜੇ ਕੱਪੜੇ ਪਾ ਲਓ, ਖੁਸਰੇ ਵਾਂਗੂ ਨੱਚਿਆ ਆਇਓ। ਪਤਾ ਨਹੀਂ ਕਿੱਥੋਂ ਮੱਲ ਦੇ ਦਿਮਾਗ 'ਚ ਆ ਗਈ। ਓਏ ਤੈਨੂੰ ਤਾਂ ਸੁੱਖੇ ਕਾਮਰੇਡ ਦੀ ਚੱਕ ਹੈ, ਸੁੱਖੇ ਕਾਮਰੇਡ ਨੇ ਤੈਨੂੰ ਉਜਾੜ ਦੇਣਾ, ਸੁਣ ਲੈ ਗੱਲ, ਚੱਕ ਲੈ ਜਾ ਕੇ ਭਰੀ, ਐਵੇਂ ਖਰਾਬ ਹੋਵੇਂਗਾ। ਬਰਾਨ ਜੈਲਦਾਰ ਦੀ ਘੋੜੀ ਹੁਣ ਹਿਣਕੀ ਲੈ। ਜਦ ਇੰਨੀ ਗੱਲ ਕੀਤੀ, ਤੇਰੇ ਜਵਾਕ ਨਾ ਜੱਲਾ, ਕਮਿਊਨਿਸਟ ਦਾ ਕਹਿਣਾ ਦਾਣੇ ਨਾ ਕੁੱਟ ਲੈਣ, ਭੁੱਖਾ ਮਰ ਜਾਏਗਾ, ਚੱਕ ਲੈ ਜਾ ਕੇ ਭਰੀ। ਤੀਜੀ ਪੁਸ਼ਤ ਹੋ ਗਈ ਜੈਲਦਾਰ ਤੇ ਆਪਾਂ ਨੂੰ ਕੰਮ ਕਰਦੇ ਆ। ਨਾਲ ਦੇ ਚਾਚੇ ਹਜੂਰੇ ਨੇ ਉੱਚੀ ਦੇ ਕੇ ਕਿਹਾ। ਸੁੱਖੇ ਕਾਮਰੇਡ ਦੀਆਂ ਉਹਨੂੰ ਗੱਲਾਂ ਤਾਂ ਚੇਤੇ ਆਈਆਂ, ਪਰ ਇਹ ਗੱਲ ਵੀ ਪੱਕੀ ਸੀ ਕਿ ਅੱਖ ਪੰਜ ਰਾਤਾਂ ਹੋ ਗਈਆਂ ਯਾਰ, ਖੜਿਆ ਨਹੀਂ ਹੜੰਬਾ, ਪਰ ਜੈਲਦਾਰ ਤੋਂ ਡਰਦਾ। ਉਹ ਕਿਉਂ ਖੜੇ ਹੀ ਕੱਪੜੇ ਲਵੇੜਦੇ ਹੋ? ਕਿੰਨੀਆਂ ਪੀੜ੍ਹੀਆਂ ਹੋ ਗਈਆਂ ਬੋਲ ਮਾਰਿਆਂ ਨੂੰ, ਹੁਣ ਤਾਂ ਉੱਠ ਖੜੋ। ਉਹਦੇ ਗਰਜਵੇਂ ਬੋਲ ਜਦ ਉੱਚੀ ਦੇ ਕੇ ਨਿਕਲੇ ਤਾਂ ਪਿੰਡ ਦੀਆਂ ਬੀਹਾਂ ਦੇ ਵਿੱਚੋਂ ਲੰਘਦੇ ਜੈਲਦਾਰ ਦੀ ਕੋਠੀ ਜਾ ਵੜੇ। ਜੈਲਦਾਰ ਜਿਹਦੇ ਮੂਹਰੇ ਕੋਈ ਵੀ ਨਾ ਖੜਦਾ, ਤਾਂ ਅਖੀਰ ਜਦ ਮੱਲ ਨੇ ਜਵਾਬ ਦਿੱਤਾ ਤਾਂ ਜੈਲਦਾਰ ਤੱਕ ਗੱਲ ਪਹੁੰਚ ਗਈ। ਪਰ ਜਦ ਜੈਲਦਾਰ ਤੱਕ ਗੱਲ ਪਹੁੰਚੀ, ਰਾਤ ਨੂੰ ਘਰੇ ਜਾ ਕੇ ਪੈ ਗਿਆ ਤਾਂ ਦਿਨ ਚੜ੍ਹਦੇ ਚੌਂਕੀਦਾਰ ਨਾਲ ਇੱਕ ਸਿਪਾਹੀ ਖੜਾ, ਉਹਨੇ ਕੋਠਿਓਂ ਦੇਖ ਕੇ ਪਿਛਲੇ ਪਾਸੇ ਛਾਲ ਮਾਰੀ, ਭੈਣ ਸੁੱਤੀ ਪਈ ਨੂੰ ਛੱਡ ਗਿਆ ਉਹ। ਰਾਤ ਪਸਰਦਿਆਂ ਹੱਥ 'ਚ ਟਕੂਆ ਲੈ ਕੇ ਪਿੰਡ ਵੱਲ ਨੂੰ ਆ ਰਿਹਾ ਸੀ। ਕਿਸੇ ਨੇ ਪਿੱਛੋਂ ਆਵਾਜ਼ ਮਾਰਤੀ, ਗੱਲ ਸੁਣ ਓਏ, ਉਹ ਗੱਲ ਸੁਣ ਜਾ ਮੱਲਾ, ਉਰੇ ਆ ਜਾ। ਪਿੱਛੋਂ ਜ਼ਿਆਦਾ ਆਵਾਜ਼ ਮਾਰੀ, ਮੇਰੂ ਪਿੱਛੇ ਖੜਾ ਸੀ। ਮੰਗਲ ਮਹਿਰੇ ਨੇ ਜਿਹੜੀ ਬਾਹਰਲੀ ਤੀਵੀਂ ਲਿਆਂਦੀ, ਉਹਦਾ ਤੇਰੇ ਤੇ ਪਰਚਾ ਦਿੱਤਾ ਜੈਲਦਾਰ ਨੇ ਵੀ ਤੂੰ ਕੱਢ ਕੇ ਲੈ ਕੇ ਆਇਆ। ਸੁੱਖੇ ਕਾਮਰੇਡ ਰਾਹੀਂ ਮੰਗਲ ਕੋਲ ਸੌ ਦੀ ਵੇਚੀ ਆ ਤੇ ਤੈਂ ਕੋੜੀਆ ਕਾਹਨੂੰ ਬੀਜ ਲਏ ਕੰਡੇ, ਪੁਲਿਸ ਲੱਭਦੀ ਫਿਰਦੀ ਆ, ਇੱਧਰ ਉੱਧਰ ਹੋ ਜਾ, ਉੜ ਜਾ ਕਿਤੇ। ਤੇ ਸੱਚਮੁੱਚ ਉੱਡ ਗਿਆ। ਵਰ੍ਹੇ ਹੀ ਬੀਤ ਗਏ, ਪਿੰਡ ਨਾ ਮੁੜਿਆ, ਦਰ ਦਰ ਭਟਕਦਿਆਂ ਟੁਕੜੇ ਚੱਬੇ, ਡਰਾਈਵਰਾਂ ਦੇ ਸ਼ਰਾਬੀ ਮੂੰਹੋਂ ਗਾਲਾਂ ਸੁਣੀਆਂ, ਕਲੀਨਰੀਆਂ ਕੀਤੀਆਂ, ਧੱਕੇ ਖਾਧੇ ਗੁਹਾਟੀ ਕਲਕੱਤੇ 'ਚ, ਅਖੀਰ ਬੱਸ ਦਾ ਡਰਾਈਵਰ ਬਣ ਗਿਆ। ਨੰਜੇ ਨੇ ਵਿਸਲ ਮਾਰੀ ਤਾਂ ਉਹਦਾ ਉਦਾਸ ਚਿੱਤ ਫੇਰ ਉੱਠ ਖੜਿਆ। ਜਦ ਉਹ ਕੋਲ ਦੀ ਲੰਘਣ ਲੱਗਿਆ ਤਾਂ ਆਪਣੇ ਕੰਡਕਟਰ ਨੰਜੇ ਨੂੰ ਕਹਿੰਦਾ, ਉਰੇ ਆ ਓਏ, ਉਰੇ ਆ ਪਤੰਦਰਾ, ਕੀ ਪੰਜੀਆਂ ਦਸੀਆਂ ਜਿਹੀਆਂ ਖੜਕਾਈ ਜਾਂਦਾ, ਉਹ ਸੋਲ੍ਹਵੀਂ ਸੀਟ ਤੇ ਦੇਖ। ਖਿੱਚ ਕੇ ਉਸ ਉਹ ਨੰਜੇ ਨੂੰ ਆਪਣੀ ਤਾਕੀ ਵੱਲ ਦੀ ਲਿਆ, ਦੇਖਿਆ ਪਟੋਲਾ, ਆਪਣੇ ਪਿੰਡੋਂ ਜੈਲਦਾਰਾਂ ਦੀ ਧੀ ਐ, ਇਹਦੇ ਪਿਓ ਦੇ ਪੱਟੇ ਆ ਆਪਾਂ। ਉਹਦੀ ਗੱਲ ਤੋਂ ਪੂਰੀ ਨਾ ਹੋ ਸਕੀ, ਜਬੜੇ ਤਣਗੇ, ਅੱਖਾਂ 'ਚ ਰੋਹ ਉਤਰ ਆਇਆ। ਉਹਨੂੰ ਯਾਦ ਆ ਗਿਆ, ਭੈਣ ਮੇਰੀ ਵੀ। ਓਏ ਸਹੁੰ ਖਾ ਗੁਰੂ ਦੀ, ਨੰਜੇ ਨੇ ਹੌਲੀ ਦੇ ਕੇ ਕਿਹਾ। ਮੱਲ ਸੋਚੀ ਪੈ ਗਿਆ, ਚੁੱਪ ਹੋ ਗਿਆ। ਪਤਾ ਨਹੀਂ ਕਿਉਂ ਉਸਨੂੰ ਚਾਹਿਆ ਕੁੜੀ ਉਹਦੇ ਵੱਲ ਵੇਖੇ, ਪਰ ਕੁੜੀ ਨਾ ਝਾਕੇ। ਉਹਨੇ ਪੱਗ ਕੁੱਟੀ, ਜੁੱਤੀ ਛੰਡੀ, ਬਟੂਆ ਸੂਤ ਕੀਤਾ, ਮੁੱਛ ਤਰੰਡੀ, ਖੰਗੂਰੇ ਮਾਰੇ, ਖਾਸਾ ਕੁਛ ਕੀਤਾ। ਨਾਲ ਕਈ ਵਾਰ ਮਾਣਕ ਦੀ ਇੱਕ ਕਲੀ ਵੀ ਗਾਈ, ਤੇਰੇ ਟਿੱਲੇ ਤੋਂ ਉੱਚੀ ਦੇ ਕੇ ਗਾਉਣ ਲੱਗਾ, ਕੁੜੀ ਨਾ ਝਾਕੀ।
ਪਰ ਉਹਨੂੰ ਇਹ ਸੀ ਗੱਲ ਵੀ ਕੁੜੀ ਦੇਖੇ, ਇਹਨੂੰ ਮੈਂ ਕਹਾਂ ਤੇਰੇ ਜੈਲਦਾਰ ਪਿਓ ਨੂੰ ਮੈਂ ਮਾਫ ਕਰਕੇ ਆਇਆ, ਪਹਿਲੇ ਵਾਲਾ ਘੁੱਦਾ ਨਹੀਂ ਇਹ ਹੁਣ, ਹੁਣ ਇਹ ਮੱਲ ਆ ਮੱਲ, ਪਿੰਡੇ ਸੀ ਘੁੱਦਾ ਜਿਹੜਾ ਮਰ ਗਿਆ। ਲਾਰੀ ਦੀ ਛੱਤ ਤੇ ਖੜੀ ਸਵਾਰੀ ਨੂੰ ਦੇਖ ਕੇ ਉਹਨੇ ਕਿਹਾ ਹੁਣ ਆਹੀ ਗੱਲ ਕਰੀਏ। ਸਵਾਰੀ ਇੱਕ ਪਾਸੋਂ ਸਾਈਕਲ ਫੜ ਰਹੀ ਸੀ, ਜਦ ਉਹਨੇ ਲਲਕਰਾ ਮਾਰਿਆ, ਥੱਲੇ ਲਾ ਓਏ, ਅਸੀਂ ਨਹੀਂ ਸਾਈਕਲ ਲਾ ਕੇ ਜਾਣਾ। ਉਹਨੇ ਕਿਵੇਂ ਨਾ ਕਿਵੇਂ ਜੈਲਦਾਰ ਦੀ ਧੀ ਦੇਖ ਲਵੇ, ਪਰ ਨਾ। ਅਖੀਰ ਜਦ ਦੂਜੀ ਸੀਟੀ ਮਾਰੀ, ਆਪਣੀ ਸੀਟ ਤੇ ਬਹਿ ਕੇ ਪਿੱਛੇ ਨੂੰ ਝਾਕ ਕੇ ਕਹਿੰਦਾ, ਓਏ ਆਹ ਧੁਣ ਸ਼ਬਾਨ ਕਿਹਦਾ ਓਏ ਗੱਬੇ ਰੱਖਿਆ, ਚੱਕੋ ਇਹਨੂੰ। ਫੇਰ ਕੁੜੀ ਵੱਲ ਝਾਕੇ, ਉਹ ਝਾਕੇ ਨਾ, ਇਹਨੂੰ ਉੱਤੇ ਸਿੱਟ ਨਹੀਂ ਤੂੰ ਥੱਲੇ ਹੋ ਜਾ, ਠੇਕਾ ਲਿਆ ਗੱਡਾ ਇਹ ਬਾਪੂ ਦਾ। ਰੌਲਾ ਪਾਉਂਦੇ ਪਾਉਂਦੇ ਉਹਦੇ ਰੂਹ ਮੂਹਰੇ ਪੜ੍ਹੀ ਲਿਖੀ ਸਵਾਰੀ ਛਿੱਥੀ ਪੈ ਗਈ ਜਿਹਦਾ ਸਮਾਨ ਸੀ। ਇੱਕ ਪਿੱਛੇ ਜੇ ਉਹਦੀ ਸੀਟ ਕੋਲ ਕੁੜੀ ਖੜੀ ਸੀ, ਉਹਦੀ ਬਾਂਹ ਖਿੱਚ ਕੇ ਸੀਟ ਦੇ ਪਿੱਛੇ ਉਹਨੂੰ ਲੈ, ਗਾਂਹ ਹੋ ਜਾ ਭਾਈ, ਫੇਰ ਕਹੇਂਗੀ ਕਿਸੇ ਨੇ ਮੋਢਾ ਮਾਰਿਆ। ਜਿਵੇਂ ਬਣੀ ਬਣਾਈ ਉਹਨੇ ਪਿੱਛੇ ਖੜਾ ਲਈ ਹੋਵੇ। ਸਵਾਰੀਆਂ ਗਰਮੀ ਨਾਲ ਤੜਪ ਰਹੀਆਂ ਸੀ। ਉਹ ਸੋਚ ਰਿਹਾ ਸੀ ਕੇਰਾਂ ਤਾਂ ਸੋਚੂ ਇਹ ਉਹੀ ਘੁੱਦਾ ਜਿਹੜਾ ਬਾਪੂ ਨਾਲ ਖੜਕ ਕੇ ਘਰੋਂ ਆਇਆ। ਉਹ ਪੈਰੋਂ ਹੀ ਮੋਟਰ ਨੂੰ ਹਵਾ ਬਣਾ ਦੇਣਾ ਚਾਹੁੰਦਾ ਸੀ, ਪਰ ਵੀ ਕਿਵੇਂ ਨਾ ਕਿਵੇਂ ਕੁੜੀ ਝਾਕੇ। ਬਾਰ-ਬਾਰ ਬੜੀ ਤਲਖੀ ਨਾਲ ਉਹਦੇ ਜ਼ਿਹਨ 'ਚ ਗੱਲ ਆਈ ਕਿ ਉਹਦੇ ਮੱਥੇ ਦੇ ਵਿੱਚ ਮੁੜ ਮੁੜ ਕੇ ਅੱਜ ਉਹਨੂੰ ਇਉਂ ਲੱਗੇ ਜਿਵੇਂ ਜੈਲਦਾਰ ਬੈਠਾ ਕੁੜੀ ਦੀ ਜਗ੍ਹਾ। ਇਹਨੂੰ ਮੈਂ ਦੱਸਾਂ ਬਈ ਆਹ ਘੁੱਦਾ ਤੇਰੀ ਜੈਲਦਾਰੀ ਨੂੰ ਲਲਕਰਾ ਮਾਰ ਕੇ ਭੱਜਿਆ, ਅੱਜ ਦੇਖ ਲੈ ਡਰਾਈਵਰ ਬਣਿਆ, ਅੱਜ ਮੈਂ ਪੱਕੇ ਪੈਰੀਂ ਐ, ਨਾਜਰ ਬਲੈਕੀਏ ਨਾਲ ਮੇਰੀ ਯਾਰੀ ਹੈ। ਮੁੜ ਮੁੜ ਕੇ ਘੁੱਦਾ ਜਿਹੜਾ ਮੱਲ ਬਣ ਗਿਆ ਸੀ ਉਹਦੇ ਆਵੇ। ਖਾਂਸੇ ਪਿੰਡ ਤੋਂ ਉਰਾਂ ਹੀ ਨੰਜੇ ਨੇ ਲੰਮੀ ਵਿਸਲ ਦਿੱਤੀ। ਉਹ ਪਰਤ ਕੇ ਡਿੱਠਾ, ਉਹਨੇ ਦੇਖਿਆ ਉਹੀ ਕੁੜੀ ਉਹਦੇ ਵਾਲੀ ਟਾਕੀ ਕੋਲ ਆ ਕੇ ਕਹਿੰਦੀ, ਪਛਾਣਿਆ ਨਹੀਂ ਵੀਰਾ? ਉਹ ਤਰਬਕ ਗਿਆ। ਕੁੜੀ ਉਹਦੇ ਪਿੱਛੇ ਖੜੀ ਸੀ ਸੀਟ ਤੇ ਬਾਹਰਲੇ ਬੰਨੇ। ਨਾ ਭਾਈ ਤੂੰ? ਮੈਂ ਗੁਰਮੀਤ ਹਾਂ, ਪਾਸ਼ੀ ਤੋਂ ਛੋਟੀ। ਅੱਛਾ, ਕਿਵੇਂ ਆ ਭਾਈ ਪਿੰਡ? ਮੱਲ ਬੌਂਦਲ ਗਿਆ। ਠੀਕ ਹੈ ਪਿੰਡ, ਪਰ ਵੀਰਾ ਤੈਂ ਤਾਂ ਭਜਨੀ ਦੀ ਵੀ ਸਾਰ ਨਾ ਲਈ ਮੁੜ ਕੇ, ਪਿੱਛੇ ਕਾਕਾ ਹੋ ਕੇ ਗੁਜ਼ਰ ਗਿਆ, ਉਹਨੂੰ ਗੁੱਡੀ ਆ ਹੁਣ ਗੋਦੀ, ਸਾਡੇ ਹੀ ਸੀਰੀ ਨੇ ਇੱਥੇ, ਖਬਰੇ ਤੈਨੂੰ ਪਤਾ ਹੀ ਨਾ ਹੋਵੇ, ਮੇਰੇ ਸਹੁਰੀ ਬਿਠਾਲਤੀ ਸੀ ਆਹ ਪਿੰਡ, ਇੱਥੇ ਵਿਆਹੀ ਹੋਈ ਆ ਮੈਂ, ਹੁਣ ਤੁਹਾਡਾ ਪ੍ਰਾਹੁਣਾ ਸਾਡੇ ਕੰਮ ਕਰਦਾ, ਤੁਹਾਡੀ ਗੁੱਡੀ ਭਜਨੀ ਹੈ ਜਿਹੜੀ ਸਾਡੇ ਗੋਹਾ ਕੂੜਾ ਕਰਦੀ ਹੈ। ਇੱਕ ਪਲ ਉਹਦੀਆਂ ਮਿਚਦੀਆਂ ਅੱਖਾਂ ਤਾੜੇ ਲੰਘ ਗਈਆਂ, ਹੱਥ ਕੰਬਣ ਲੱਗ ਪਏ, ਐਉਂ ਲੱਗੇ ਕਿ ਤਿੱਖੀ ਚੀਜ਼ ਉਹਦੀ ਆਂਦਰਾਂ ਵੱਢਦੀ ਜਾਂਦੀ ਹੈ। ਨੰਜਾ ਸੀਟੀ ਤੇ ਸੀਟੀ ਮਾਰ ਰਿਹਾ, ਸਵਾਰੀਆਂ ਸੂਲੀ ਲਟਕੀਆਂ ਗਰਮੀ 'ਚ ਕ੍ਰੋਧ ਨਾਲ। ਉਹਦਾ ਜੀ ਕਰੇ ਵੀ ਕੁੜੀ ਦੀ ਗਰਦਨ ਫੜ ਕੇ ਨਾ ਘੁਮਾ ਕੇ ਮੂਹਰਲੇ ਟਾਇਰ 'ਚ ਦੇ ਦੇਵੇ, ਪਰ ਉਹਨੂੰ ਇਉਂ ਜਦੇ ਹੀ ਲੱਗਿਆ ਕਿ ਭਜਨੋਂ ਖੜੀ ਹੈ ਗੋਹੇ ਦਾ ਟੋਕਰਾ ਚੱਕੀ। ਉਦਾਸ ਚੁੱਪ। ਅਚਾਨਕ ਉਹਦਾ ਦਿਲ ਕੀਤਾ ਉੱਤਰ ਕੇ ਇਹਨੂੰ ਗਲ ਲੱਗ ਕੇ ਮੈਂ ਰੋਵਾਂ ਆਪਣੀ ਭੈਣ ਦੇ ਤੌਰ ਤੇ। ਫਿਰ ਉਹਨੇ ਕੰਬਦੇ ਹੱਥਾਂ ਨਾਲ ਜਿਹੜੇ ਜੈਲਦਾਰ ਦੀ ਗਰਦਨ ਤੱਕ ਅੱਪੜਦੇ ਕੁੜੀ ਦਾ ਮੂੰਹ ਖਿੱਚਣ ਲਈ, ਗਰਦਨ ਖਿੱਚਣ ਲਈ ਤਿਆਰ ਸੀ, ਉਹੀ ਕੰਬਦੇ ਹੱਥਾਂ ਨਾਲ ਮੂਹਰਲੀ ਜੇਬ ਦੀ ਲੁੱਕੀ ਲਾਹ ਕੇ ਬਟੂਆ ਲਾਹ ਕੱਢ ਲਿਆ।
ਦਸ ਰੁਪਈਏ ਕੱਢ ਕੇ, ਆਹ ਭਜਨ ਨੂੰ ਦਈਂ ਭਾਈ, ਫਿਰ ਮੈਂ ਦਹੀਂ ਮੈਂ ਆਊਂ ਕਿਸੇ ਦਿਨ। ਉਹ ਕੁੜੀ ਵੱਲ ਵੇਖੇ ਬਿਨਾਂ ਮੂੰਹ ਮੋੜ ਲਿਆ। ਉਹਦਾ ਮਨ ਮਨ ਭਰ ਆਇਆ। ਮੋਏ ਜੇ ਤਰਾਣ ਮੋਟਰ ਸਟਾਰਟ ਕਰਦਿਆਂ ਉਹਨੂੰ ਲੱਗਿਆ ਕਿ ਉਹਦਾ ਅੰਦਰਲਾ ਘੁੱਦਾ ਹਾਲੇ ਵੀ ਉਹਨਾਂ ਪਿੰਡ ਦੀਆਂ ਗੰਦੀਆਂ ਰੂੜੀਆਂ ਥੱਲੇ ਦੱਬਿਆ ਪਿਆ, ਜਿੱਥੇ ਜੈਲਦਾਰ ਦਾ ਘੋੜਾ ਫਕਾਰਦਾ ਫਿਰਦਾ। ਉਸ ਫਰਾਟੇ ਵਾਲੀ ਰਾਤ ਦੀ ਸਾਰੀ ਨੀਂਦਰ ਹਾਲੀ ਵੀ ਉਂਝੇ ਉਹਦੀਆਂ ਅੱਖਾਂ 'ਚ ਰੜਕ ਰਹੀ ਸੀ। ਅਗਲਾ ਸਟੇਸ਼ਨ ਆ ਕੇ ਨੰਜੇ ਨੇ ਦੁਬਾਰਾ ਵਿਸਲ ਮਾਰੀ। ਉਹ ਗੱਡੀ ਖੜ੍ਹਾਈ। ਹਾਲੇ ਵੀ ਆਪਣੇ ਪਿੰਡ ਦੀਆਂ ਰੂੜੀਆਂ ਤੇ ਪਿੰਡ ਦੀਆਂ ਵਹੀਆਂ ਦੇ ਵਿੱਚ ਵੀਹਾਂ ਦੇ ਵਿੱਚ ਤੁਰਿਆ ਫਿਰਦਾ ਸੀ।